ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ 20.5 ਇੰਚ ਬ੍ਰੈਸਟ ਦੇ ਹਿਸਾਬ ਦੇ ਨਾਲ ਤੁਹਾਨੂੰ ਮੈਂ ਲੇਡੀਜ਼ ਸੂਟ ਦੀ ਕਟਿੰਗ ਦੱਸੂੰਗੀ। ਤੇ ਚਲੋ ਫਿਰ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਨੂੰ ਮੈਂ ਸਟੈਪ ਬਾय ਸਟੈਪ ਦੱਸੂੰਗੀ ਕਿ ਆਪਾਂ ਡਿਟੇਲ ਦੇ ਵਿੱਚ ਜਿਹੜੇ 20.5 ਇੰਚ ਬ੍ਰੈਸਟ ਆ, ਉਹਦੀ ਆਪਾਂ ਕਟਿੰਗ ਕਿਵੇਂ ਕਰਦੇ ਹਾਂ। ਤੇ ਚਲੋ ਫਿਰ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਹਾਂਜੀ ਜੀ, ਆਪਾਂ ਇਹ ਵਾਲੇ ਸੂਟ ਦੀ ਕਟਿੰਗ ਕਰਾਂਗੇ। ਇਹ ਨਾ ਸਰਦੀਆਂ ਵਾਲਾ ਸੂਟ ਆ, ਗਰਮ ਸੂਟ ਆ ਯਾਨੀ ਕਿ, ਤੇ ਇਹ ਸੂਟ ਦੀ ਮੈਂ ਤੁਹਾਨੂੰ ਕਟਿੰਗ ਕਰਨੀ ਦੱਸੂੰਗੀ, ਠੀਕ ਹੈ। ਤੇ ਇਹ ਜਿਹੜਾ ਸੂਟ ਆ ਨਾ, ਸਭ ਤੋਂ ਪਹਿਲਾਂ ਇਹਦੀ ਆਪਾਂ ਲੈਂਥ ਨਾਪ ਲਾਂਗੇ ਕਿ ਇਹਦੀ ਲੈਂਥ ਕਿੰਨੀ ਆ। ਤੇ ਇਹਦੇ ਨਾਲ ਆ ਦੇਖੋ, ਫਰੰਟ ਵਾਲਾ ਜਿਹੜਾ ਹੈਗਾ ਵਾ ਪੱਲਾ, ਉਹਦੇ ਉੱਤੇ ਇਦਾਂ ਕਰਕੇ ਡਿਜ਼ਾਈਨ ਬਣਿਆ ਹੋਇਆ ਵਾ। ਆ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦੱਸਦੀ ਆ, ਉੱਤੇ ਨਾ ਨਿੱਕੇ ਨਿੱਕੇ ਮੋਤੀ ਜਿਹੇ ਲੱਗੇ ਆ, ਠੀਕ ਆ। ਤੇ ਬੈਕ ਸਾਈਡ ਤੋਂ ਵੀ ਸੇਮ ਹੀ ਪ੍ਰਿੰਟ ਆ ਤੇ ਫਰੰਟ ਸਾਈਡ ਦੇ ਉੱਤੇ ਮੋਤੀ ਲੱਗੇ ਹੋਏ ਨੇ, ਠੀਕ ਹੈ। ਤੇ ਆਪਾਂ ਪਹਿਲਾਂ ਕੀ ਕਰਾਂਗੇ ਕਿ ਆਪਾਂ ਨਾ ਪਹਿਲਾਂ ਫਰੰਟ ਪੀਸ ਜਿਹੜਾ ਵਾ ਤੇ ਉਹਨੂੰ ਆਪਾਂ ਸਿੱਧਾ ਕਰ ਲਾਂਗੇ ਤੇ ਇਹਨਾਂ ਨੂੰ ਵਿੱਚੋਂ ਇੱਥੋਂ ਕਟਾਈ ਕਰ ਲਾਂਗੇ। ਆਹ ਜਿਹੜੀ ਨਾ, ਆਹ ਦੇਖੋ, ਆਹ ਇਦਾਂ ਕਰਕੇ ਇੱਕ ਨਿਸ਼ਾਨ ਜਿਹੜਾ ਬਣਿਆ, ਵੇਖੋ ਕੈਂਚੀ ਦਾ ਨਿਸ਼ਾਨ ਬਣਿਆ ਵਾ, ਤੇ ਇਹਦੇ ਉੱਪਰ ਉੱਪਰ ਆਪਾਂ ਕਟਿੰਗ ਕਰ ਲਾਂਗੇ ਤੇ ਇਹਨਾਂ ਦੋਨਾਂ ਪੀਸਸ ਨੂੰ ਆਪਾਂ ਅਲੱਗ-ਅਲੱਗ ਕਰ ਲਾਂਗੇ। ਇਹਨਾਂ ਦੋਨਾਂ ਪੀਸਸ ਨੂੰ ਅਲੱਗ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਸਿੱਧੇ ਕਰਕੇ ਕਿ ਜਿੱਧਰ ਪ੍ਰਿੰਟ ਜਿਹੜਾ ਵਾ ਇੱਕੋ ਜਿਹਾ ਕਰਕੇ ਤੇ ਫਿਰ ਆਪਾਂ ਇਹਨੂੰ ਸੂਟ ਨੂੰ ਰੱਖਾਂਗੇ ਤੇ ਫਿਰ ਇਹਦੀ ਕਟਾਈ ਕਰਾਂਗੇ। ਹਮੇਸ਼ਾ ਸੂਟ ਕੱਟਣ ਤੋਂ ਪਹਿਲਾਂ ਜਦੋਂ ਵੀ ਤੁਸੀਂ ਕੋਈ ਇਹੋ ਜਿਹਾ ਮੋਟਾ ਸੂਟ ਕੱਟਣਾ ਤੇ ਸਾਰਾ ਸੂਟ ਦੇਖ ਲਓ ਕਿ ਕਿਤੇ ਵਿੱਚ ਕਾਣ ਤੇ ਨਹੀਂ ਹੈਗੀ। ਜੇ ਕਾਣ ਹੋਵੇ ਤੇ ਫਿਰ ਇੱਕ ਸਾਈਡ ਨੂੰ ਜਾਂਦਾ ਕੱਪੜਾ, ਤੇ ਉਹ ਤੁਸੀਂ ਧਿਆਨ ਦੇ ਨਾਲ ਪਹਿਲਾਂ ਹੀ ਦੇਖ ਲੈਣਾ। ਠੀਕ ਹੈ ਜੀ, ਇਹ ਸਾਡੀ ਹੋ ਗਈ ਕਟਿੰਗ। ਤੇ ਹੁਣ ਆਪਾਂ ਥੱਲੇ ਆਪਾਂ ਬੈਕ ਵਾਲਾ ਜਿਹੜਾ ਪਾਰਟ ਆ ਉਹਨੂੰ ਕਰ ਲਾਂਗੇ, ਬਟ ਉਸ ਤੋਂ ਪਹਿਲਾਂ ਆਪਾਂ ਨਾ ਇੱਕ ਕੰਮ ਹੋਰ ਕਰਾਂਗੇ। ਆ ਦੇਖੋ, ਇਹਦੇ ਥੱਲੇ ਨਾ ਇੰਟਰਲੋਕ ਹੋਈ ਆ, ਪੀਕੋਂ ਜੀ ਹੋਈ ਆ, ਤੇ ਇਹਦੇ ਨਾਲ ਹਮੇਸ਼ਾ ਖਿੱਚ ਵੱਜਦੀ ਆ, ਤੇ ਇਹਨੂੰ ਆਪਾਂ ਕੱਟ ਲਾਂਗੇ ਥੱਲਿਓਂ, ਕਿਉਂਕਿ ਤਾਂ ਕਿ ਸਾਡਾ ਜਿਹੜਾ ਕੱਪੜਾ ਵਾ ਉਹਦੇ ਥੱਲੇ ਘੇਰੇ ਨੂੰ ਖਿੱਚ ਵੱਜੇ ਇਹਨੂੰ। ਇਸ ਕਰਕੇ ਆਪਾਂ ਨਾ ਲਾਗੋ ਲਾਗੋ ਕਟਾਈ ਕਰ ਲੈਣੀ ਹੈ, ਕਿਉਂਕਿ ਉਧੇੜਨਾ ਤੇ ਇਹਨੂੰ ਔਖਾ ਹੁੰਦਾ ਵਾ। ਮੇਰੇ ਇਸ ਚੈਨਲ ਦੇ ਉੱਤੇ ਨਾ ਕਢਾਈ ਦੇ ਨਾਲ, ਸਿਲਾਈ ਦੇ ਨਾਲ ਰਿਲੇਟਡ ਹਰ ਇੱਕ ਵੀਡੀਓ ਜਿਹੜੀ ਹੈ ਮੈਂ ਪਾਉਂਦੀ ਆ, ਤੇ ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰਕੇ ਤੇ ਸਾਰੀਆਂ ਵੀਡੀਓ ਜਿਹੜੀਆਂ ਦੇਖ ਸਕਦੇ ਜੀ। ਮੈਂ Hand work ਜਿਹੜਾ ਉਹ ਸਾਰਾ ਦੱਸਦੀ ਆ ਇਹਦੇ ਉੱਤੇ, ਜਿਹੜਾ ਵਰਕ ਆਪਾਂ ਕਰਦੇ ਆ, ਟ੍ਰੈਂਡਿੰਗ ਸੂਟ ਚੱਲਣ ਡੇ ਆ ਨੀਡਲ ਵਰਕ ਦੇ ਨਾਲ।
ਹਾਂਜੀ, ਇਹ ਦੇਖੋ ਜੀ, ਆਪਾਂ ਇਹ ਕੱਪੜੇ ਦੇ ਉੱਤੋਂ ਇਦਾਂ ਕਰਕੇ ਤੇ ਇਹਨੂੰ ਲਾਹ ਲਿਆ ਪੀਸ ਨੂੰ। ਤੇ ਹੁਣ ਨਾ ਆਪਾਂ ਇਹ ਵੀ ਧਿਆਨ ਰੱਖਣਾ ਕਿ ਇਹ ਦੇਖੋ, ਆਹ ਜਿਹੜਾ ਡਿਜ਼ਾਈਨ ਇਹਦੀ ਬਾਜੂ ਦੇ ਉੱਤੇ ਆ, ਠੀਕ ਆ, ਤੇ ਆਹ ਜਿਹੜਾ ਵਾ ਨਾ ਇਹਦੇ ਬੈਕ ਸਾਈਡ ਦੇ ਉੱਤੇ ਜਿਹੜਾ ਘੇਰਾ ਆਉਣਾ ਵਾ, ਘੇਰੇ ਦੇ ਉੱਤੇ ਆਉਣਾ ਵਾ। ਤੇ ਆਪਾਂ ਇਹਨੂੰ ਇਸ ਹਿਸਾਬ ਦੇ ਨਾਲ ਹੀ ਫੋਲਡ ਕਰਨਾ ਵਾ ਤਾਂ ਕਿ ਸਾਡਾ ਬਾਜੂ ਦਾ ਕੱਪੜਾ ਨਾ ਆਵੇ। ਤੇ ਆਹ ਦੇਖੋ, ਜਿੱਥੋਂ ਬਾਜੂ ਸਟਾਰਟ ਹੁੰਦੀ ਆ ਨਾ, ਤੇ ਉੱਥੋਂ ਆਹ ਦੇਖੋ ਇਸ ਤਰ੍ਹਾਂ ਕਰਕੇ ਤੇ ਇਹਦਾ ਅਲੱਗ ਪ੍ਰਿੰਟ ਜਿਹਦੇ ਵਿੱਚ ਇੱਕ ਲਾਈਨ ਜਿਹੀ ਵਾਂਗੂ ਨਿਸ਼ਾਨ ਦਿੱਤਾ ਹੋਇਆ ਵਾ। ਆਹ ਦੇਖੋ, ਤੁਹਾਨੂੰ ਕੈਮਰੇ ਦੇ ਵਿੱਚ ਵੀ ਚੰਗੀ ਤਰ੍ਹਾਂ ਲੱਭਣ ਡਿਆ ਹੋਏਗਾ। ਤੇ ਇਹਨੂੰ ਆਪਾਂ ਨਾ, ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦੀ ਕਿ ਜਿਹੜੇ ਪ੍ਰਿੰਟਡ ਸੂਟ ਹੁੰਦੇ ਇਦਾਂ ਦੇ ਆਉਂਦੇ, ਇਹਨਾਂ ਦੇ ਥੱਲੇ ਸਾਨੂੰ ਬਾਰਡਰ ਵਾਸਤੇ ਕੱਪੜਾ ਜਿਹੜਾ ਵਾ ਸਾਨੂੰ ਅਲੱਗ ਅਟੈਚ ਕਰਨਾ ਪੈਂਦਾ ਵਾ, ਤੇ ਆਪਾਂ ਅਲੱਗ ਉਹਨੂੰ ਅਟੈਚ ਕਰਦੇ ਹਾਂ। ਠੀਕ ਹੈ ਜੀ, ਹੁਣ ਆਹ ਦੇਖੋ, ਇਹਨੂੰ ਮੈਂ ਇਦਾਂ ਕਰਕੇ ਤੇ ਤਹਿ ਲਗਾ ਲੈਣੀ ਆ। ਤੇ ਆਹ ਜਿਹੜੀ ਚੀਜ਼ ਆ, ਆਹ ਜਿਹੜਾ ਬਾਰਡਰ ਜਿਹਦਾ ਡਿਜ਼ਾਈਨ ਬਣਿਆ, ਇਹਨੂੰ ਇਹਦੇ ਨਾਲ ਆਪਾਂ ਮੈਚ ਕਰਕੇ ਰੱਖਣਾ ਹੈ। ਠੀਕ ਹੈ ਜੀ, ਇਹ ਸਾਡਾ ਆਪਾਂ ਬੈਕ ਪੱਲਾ ਜਿਹੜਾ ਉਹ ਰੱਖ ਲਿਆ। ਹੁਣ ਆਪਾਂ ਫਰੰਟ ਵਾਲਾ ਪੱਲਾ ਜਿਹੜਾ ਉਹ ਵੀ ਇਹਦੇ ਉੱਪਰ ਰੱਖ ਲਾਂਗੇ। ਆ ਦੇਖੋ, ਫਰੰਟ ਵਾਲੇ ਪੱਲੇ ਦੇ ਉੱਤੇ ਵੀ ਆ ਥੱਲੇ ਪੀਕੋ ਹੋਈ ਆ ਤੇ ਆਪਾਂ ਇਹਦੀ ਵੀ ਕਟਾਈ ਕਰ ਲਾਂਗੇ।
ਤੇ ਹੁਣ ਆ ਦੇਖੋ, ਜਿਹੜਾ ਫਰੰਟ ਵਾਲਾ ਪੱਲਾ ਵਾ ਨਾ, ਇਹਦੇ ਆ ਦੇਖੋ, ਇਹਦੇ ਆ ਡਿਜ਼ਾਈਨ ਬਣਿਆ ਵਾ, ਠੀਕ ਹੈ। ਆ ਦੇਖੋ, ਵਿੱਚ ਨਾ ਨਿੱਕੇ ਨਿੱਕੇ ਜਿਹੇ ਇਹਦੇ ਆ ਸਤਾਰੇ ਜਿਹੇ ਲੱਗੇ ਆ, ਮੋਤੀ ਜਿਹੇ। ਤੇ ਇਹਨੂੰ ਵੀ ਆਪਾਂ ਇਦਾਂ ਕਰਕੇ ਤੇ ਆਪਾਂ ਨਾ ਪਹਿਲਾਂ ਇਹਨੂੰ ਇਦਾਂ ਹੀ ਤਹਿ ਲਾ ਲਾਂਗੇ। ਆ ਵੀ ਇਹਦੇ ਵੀ ਦੇਖੋ, ਇੱਧਰਲੇ ਪਾਸੇ ਬਾਜੂ ਦਾ ਡਿਜ਼ਾਈਨ ਆ ਤੇ ਆ ਵੇਖੋ, ਇੱਥੇ ਇੱਕ ਉਹਨਾਂ ਨੇ ਅਲੱਗ ਲਾਈਨ ਦਿੱਤੀ ਹੈ, ਜਿੱਥੋਂ ਕਿ ਸਾਨੂੰ ਪਹਿਚਾਣ ਆ ਜਾਂਦੀ ਆ ਵੀ ਇਹ ਇੱਥੋਂ ਤੱਕ ਸਾਡਾ ਜਿਹੜਾ ਫੈਬਰਿਕ ਆ ਫਰੰਟ ਵਾਲੇ ਪਾਸੇ ਦਾ ਵਾ। ਤੇ ਆਪਾਂ ਇਹਨਾਂ ਨੂੰ ਮੈਚ ਕਰਕੇ ਨਾ ਦੋਨਾਂ ਨੂੰ ਹੀ, ਤੇ ਆਪਾਂ ਪਹਿਲਾਂ ਬਾਜੂ ਦਾ ਕੱਪੜਾ ਨਾਲੋਂ ਲਾਹ ਲੈਂਦੇ ਆ ਤੇ ਫਿਰ ਆਪਾਂ ਇਹਨਾਂ ਫੈਬਰਿਕ ਜਿਹੜੇ ਆ ਇਹਨਾਂ ਨੂੰ ਸੈੱਟ ਕਰਕੇ ਰੱਖਾਂਗੇ।